ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰਬਾਣੀ ਦੇ ਨਾ ਇੱਕ ਟੌਪਿਕ ਤੇ ਵਿਚਾਰ ਕਰਦੇ ਹਾਂ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਜਦੋਂ ਹੋਲੀਆਂ ਦੇ ਦਿਨ ਚੱਲਦੇ ਆ, ਆਪਾਂ ਦੇਖਦੇ ਹੀ ਹਾਂ ਕਿ ਲੋਕ ਕਈ ਤਰ੍ਹਾਂ ਦੇ ਕਾਰ ਵਿਹਾਰ, ਕਈ ਤਰੀਕਿਆਂ ਦੇ ਨਾਲ ਰੰਗ ਵਗੈਰਾ ਸੁੱਟ ਕੇ ਦਿਨ ਮਨਾਉਂਦੇ ਨੇ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਾਨੂੰ ਇਹਨਾਂ ਤਿਉਹਾਰਾਂ ਦੀ ਮਹੱਤਤਾ ਦੱਸੀ ਹੈ। ਮਹਾਰਾਜ ਕਹਿੰਦੇ ਆ ਕਿ ਆਪਾਂ ਕੋਈ ਦਿਨ ਮਿੱਥ ਕੇ ਨਹੀਂ, ਸਦਾ ਹੀ ਇਹ ਤਿਉਹਾਰ ਮਨਾਉਣੇ ਆ, ਸਦਾ ਵਾਸਤੇ ਬਣ ਜਾਂਦੇ ਆ ਸਾਡੇ। ਪਰ ਤਰੀਕਾ ਉਹਦਾ ਅਲੱਗ ਹੈ। ਆਪਾਂ ਬਾਹਰੀ ਤੌਰ ਦੇ ਉੱਤੇ ਖੇਡਦੇ ਹਾਂ, ਗੁਰਬਾਣੀ ਸਾਡੇ ਮਨ ਦੀ ਗੱਲ ਕਰਦੀ, ਅੰਦਰ ਦੀ ਗੱਲ ਕਰਦੀ ਹੈ। ਮਹਾਰਾਜ ਕਹਿੰਦੇ ਖੇਡਣੀ ਤੇ ਹੈ ਹੋਲੀ, ਪਰ ਤਰੀਕਾ ਬਦਲ ਲੈਣਾ ਆਪਾਂ, ਚਾਲ ਬਦਲ ਲੈਣੀ ਆਪਣੀ। ਭਗਤਾ ਕੀ ਚਾਲ ਨਿਰਾਲੀ, ਵੱਖਰੇ ਤਰੀਕੇ ਨਾਲ ਖੇਡਣੀ ਹੈ। ਸੋ ਆਪਾਂ ਅੱਜ ਇਹੀ ਟੌਪਿਕ ਰੱਖਿਆ ਕਿ ਕਿਵੇਂ ਖੇਡਣੀ ਹੈ, ਕਿਸ ਦੇ ਨਾਲ ਖੇਡਣੀ ਹੈ, ਕਿਹੜਾ ਰੰਗ ਲਾਉਣਾ ਹੈ ਤੇ ਕਿਹੜੀ ਐਸੀ ਹੋਲੀ ਖੇਡੀਏ ਕਿ ਮਾਲਕ ਖੁਸ਼ ਹੋ ਜਾਏ ਸਾਡੇ ਤੇ, ਸਾਡਾ ਜੀਵਨ ਬਦਲ ਜਾਏ। ਸੋ ਮਹਾਰਾਜ ਸਾਨੂੰ ਬਾਣੀ ਦੇ ਵਿੱਚ ਦੱਸਦੇ ਆ, ਮਹਾਰਾਜ ਕਹਿੰਦੇ ਆ ਪ੍ਰਭ ਸੰਗੀ ਮਿਲ ਖੇਲਣ ਲਾਗ। ਪਹਿਲਾਂ ਦੱਸ ਦਿੱਤਾ ਖੇਡਣੀ ਕਿਹਦੇ ਨਾਲ ਹੈ, ਪ੍ਰਭੂ ਦੇ ਸੰਗੀਆਂ ਨਾਲ। ਕਿਹਨਾਂ ਦੇ ਨਾਲ? ਸੰਤ ਜਨਾਂ ਦੇ ਨਾਲ। ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ। ਤੇ ਹੋਲੀ ਬਣਦੀ ਕਿਵੇਂ ਹੈ, ਕਿਵੇਂ ਖੇਡਣੀ ਹੈ? ਸੰਤਾਂ ਦੀ ਸੇਵਾ ਕਰਕੇ। ਹੁਣ ਸੰਤ ਦੀ ਸੇਵਾ ਕੀ ਹੈ, ਉਹ ਵੀ ਆਪਾਂ ਬਾਣੀ 'ਚ ਪੜ੍ਹਦੇ ਹਾਂ, ਸੰਤ ਕੀ ਸੇਵਾ ਨਾਮ ਧਿਆਈਏ। ਨਾਮ ਨੂੰ ਧਿਆ ਕੇ ਸੰਤ ਦੀ ਸੇਵਾ ਹੁੰਦੀ ਹੈ। ਜਿਸ ਸੰਗਤ ਵਿੱਚ ਬੈਠ ਕੇ ਸਾਨੂੰ ਨਾਮ ਨੂੰ ਧਿਆਉਣ ਦਾ, ਕਿਹੜੀ ਜੁਗਤ ਦੇ ਨਾਲ, ਕਿਹੜੇ ਤਰੀਕੇ ਨਾਲ ਨਾਮ ਪ੍ਰਗਟ ਹੋਣਾ, ਸਾਨੂੰ ਉਹ ਤਰੀਕੇ ਦੱਸੇ ਜਾਂਦੇ ਆ, ਉਹਨੂੰ ਆਪਾਂ ਕਹਿੰਦੇ ਆ ਸੰਤ ਸਭਾ, ਜਿਹਨੂੰ ਮਹਾਰਾਜ ਬਾਣੀ 'ਚ ਕਹਿੰਦੇ ਆ ਸਾਧੂ ਸੰਗ ਸਿਖਾਇਓ ਨਾਮ। ਭਾਈ ਰੇ ਸੰਤ ਜਨਾ ਕੀ ਰੇਨ, ਸੰਤ ਸਭਾ ਗੁਰ ਪਾਈਏ ਮੁਕਤ ਪਦਾਰਥ ਤੇਨ। ਗੁਰ ਦਿੱਤਾ ਜਾਂਦਾ ਸਾਨੂੰ, ਤਰੀਕਾ ਦੱਸਿਆ ਜਾਂਦਾ ਨਾਮ ਨੂੰ ਧਿਆਉਣ ਦਾ। ਮਹਾਰਾਜ ਕਹਿੰਦੇ ਉੱਥੇ ਬੈਠ ਕੇ ਹੋਲੀ ਖੇਡੋ। ਹੋਲੀ ਕੀਨੀ ਸੰਤ ਸੇਵ। ਸੰਤ ਸੇਵ ਮਤਲਬ ਨਾਮ ਧਿਆਉਣਾ। ਤੇ ਫਿਰ ਜਦੋਂ ਆਪਾਂ ਇਹ ਸੇਵਾ ਕਰਾਂਗੇ, ਨਾਮ ਨੂੰ ਧਿਆਵਾਂਗੇ, ਤੇ ਮਹਾਰਾਜ ਕਹਿੰਦੇ ਫਿਰ ਕਿਹੜਾ ਰੰਗ ਲੱਗੇਗਾ? ਮਹਾਰਾਜ ਕਹਿੰਦੇ ਰੰਗ ਲਾਗਾ ਅਤ ਲਾਲ ਦੇਵ। ਲਾਲ ਰੰਗ ਜਿਹੜਾ ਉਹ ਸਾਨੂੰ ਲੱਗੇਗਾ। ਕਿਹਨੂੰ ਲੱਗੇਗਾ? ਸਾਡੇ ਮਨ ਨੂੰ। ਹੁਣ ਲਾਲ ਰੰਗ ਬਾਰੇ ਵੀ ਬੜਾ ਭੁਲੇਖਾ ਮਨ 'ਚ, ਆਪਾਂ ਸੋਚਦੇ ਕੋਈ ਬਾਹਰੀ ਲਾਲ ਰੰਗ ਦੀ ਗੱਲ ਹੋ ਰਹੀ ਹੈ। ਪਿਆਰੇ, ਉਹ ਰੰਗ ਨਹੀਂ, ਉਹ ਰੰਗ ਤੇ ਕੱਚਾ ਰੰਗ ਹੁੰਦਾ ਜਿਹਨੂੰ ਮਹਾਰਾਜ ਬਾਣੀ 'ਚ ਕਹਿੰਦੇ ਆ ਕੱਚਾ ਰੰਗ ਕੁਸੁੰਭ ਕਾ ਥੋੜ੍ਹਿਆਂ ਦਿਨ ਚਾਰ ਜੀਓ। ਉਹ ਤੇ ਕੱਚਾ ਰੰਗ ਹੈ, ਉਹ ਤੇ ਉਤਰ ਜਾਂਦਾ ਹੈ। ਇਹ ਸੱਚੇ ਰੰਗ ਦੀ ਗੱਲ ਹੋ ਰਹੀ ਹੈ, ਜਿਹਨੂੰ ਮਹਾਰਾਜ ਕਹਿੰਦੇ ਹਰ ਕਾ ਰੰਗ ਕਦੇ ਨਾ ਉਤਰੇ ਗੁਰਮੁਖ ਪ੍ਰਗਾਸਾ। ਜਿਹੜਾ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਆਪਾਂ ਰੰਗ ਚੜ੍ਹਦਾ ਹੈ ਨਾ, ਉਹਨੂੰ ਮਹਾਰਾਜ ਕਹਿੰਦੇ ਆ ਹਰੀ ਦਾ ਰੰਗ।
ਆਪਾਂ ਬਾਣੀ 'ਚ ਇੱਕ ਹੋਰ ਸ਼ਬਦ ਪੜ੍ਹਦੇ ਹਾਂ, ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ। ਮਹਾਰਾਜ ਕਹਿੰਦੇ ਐਸਾ ਰੰਗ ਜਿਹੜਾ ਕਦੇ ਦੇਖਿਆ ਨਹੀਂ ਹੋਏਗਾ ਤੁਸੀਂ, ਪਰ ਚੜ੍ਹੇਗਾ ਕਿਵੇਂ? ਨਾਉ ਮਜੀਠ, ਨਾਮ ਦਾ ਰੰਗ ਹੈ ਉਹ। ਐਸਾ ਰੰਗ ਨਾ ਡੀਠ। ਮਹਾਰਾਜ ਕਹਿੰਦੇ ਫਿਰ ਜਿਹਨੂੰ ਇਹ ਰੰਗ ਚੜ੍ਹ ਜਾਏਗਾ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲਿਆ ਜੀ ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਾਵੇ। ਮਹਾਰਾਜ ਕਹਿੰਦੇ ਕੰਤ ਵੀ ਉਹਨਾਂ ਕੋਲ ਹੀ ਹੈ, ਪਰਮੇਸ਼ਰ ਵੀ ਉਹਨਾਂ ਕੋਲ ਹੀ ਹੈ ਜਿਨ੍ਹਾਂ ਨੂੰ ਇਹ ਰੰਗ ਲੱਗਾ। ਸੋ ਲਾਲ ਰੰਗ ਕਿਹੜਾ ਹੈ? ਆਪਾਂ ਹੋਰ ਬਾਣੀ ਸ਼ਬਦ ਪੜ੍ਹਦੇ ਹਾਂ, ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਉਹ ਰੰਗ ਮਹਾਰਾਜ ਕਹਿੰਦੇ ਜਿਹੜਾ ਨਾ ਕਦੇ ਮੈਲਾ ਹੁੰਦਾ, ਜਿਹਨੂੰ ਨਾ ਕਦੇ ਕੋਈ ਦਾਗ ਲੱਗਦਾ। ਉਹ ਚੜ੍ਹਦਾ ਕਿਹਨੂੰ? ਸਾਡੇ ਮਨ ਨੂੰ। ਪਰ ਕਦੋਂ ਚੜ੍ਹਦਾ? ਜਦੋਂ ਸਾਡੇ ਮਨ ਦੀ ਮੈਲ ਉਤਰ ਜਾਂਦੀ ਹੈ, ਜਦੋਂ ਆਪਾਂ ਅਭਿਆਸ ਕਰਦੇ ਹਾਂ, ਨਾਮ ਨੂੰ ਧਿਆਉਂਦੇ ਹਾਂ, ਫਿਰ ਸਾਡਾ ਮੁਖ ਪ੍ਰਕਾਸ਼ ਹੁੰਦਾ ਹੈ, ਮੁਖ ਉਜਲ ਹੋ ਜਾਂਦਾ ਹੈ। ਆਪਾਂ ਨਾਮ ਦੀ ਵੀਡੀਓ ਅੱਗੇ ਬਣਾਈ ਹੈ, ਉਸ ਤੇ ਆਪਾਂ ਦੱਸਿਆ ਹੋਇਆ ਹੈ ਕਿ ਕਿਵੇਂ ਨਾਮ ਨੂੰ ਧਿਆ ਕੇ ਸਾਡਾ ਮੁਖ ਉਜਲ ਹੁੰਦਾ। ਉਹ ਜਿਹੜਾ ਮੁਖ ਉਜਲ ਹੁੰਦਾ ਨਾ ਪਿਆਰੇ, ਉਹ ਰੰਗ ਅਸਲ 'ਚ ਲਾਲਾਂ ਦੀ ਨਿਆਈ ਰੰਗ ਹੈ। ਲਾਲਾਂ ਦੀ ਨਿਆਈ ਭਾਵ ਕਿ ਹੀਰਿਆਂ ਦੀ ਨਿਆਈ ਰੰਗ, ਕਿਉਂਕਿ ਨਾਮ ਨੂੰ ਵੀ ਬਾਣੀ ਨੇ ਰਤਨ ਕਿਹਾ ਨਾ, ਹੀਰਾ ਹੀ ਕਿਹਾ। ਤੇ ਉਹ ਰੰਗ ਫਿਰ ਸਾਡੇ ਉੱਤੇ ਚੜ੍ਹਦਾ, ਸਾਡੇ ਮਨ ਦੇ ਉੱਤੇ ਚੜ੍ਹਦਾ, ਸਾਡਾ ਮਨ ਅਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਉੱਥੇ। ਸੋ ਮਹਾਰਾਜ ਨੇ ਬਾਣੀ ਦੇ ਵਿੱਚ ਦੱਸਿਆ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਪਰ ਕਦੋਂ? ਜਦੋਂ ਆਪਾਂ ਸੱਚ ਨੂੰ ਧਿਆਉਂਦੇ ਹਾਂ, ਸੱਚ ਦੇ ਵਿੱਚ ਰੰਗੇ ਜਾਂਦੇ ਹਾਂ, ਮਹਾਰਾਜ ਕਹਿੰਦੇ ਫਿਰ ਉਹ ਲਾਲਾਂ ਦੀ ਨਿਆਈ ਰੰਗ ਜਿਹੜਾ ਉਹ ਸਾਡੇ ਤੇ ਚੜ੍ਹਦਾ ਹੈ। ਇਹੀ ਮਹਾਰਾਜ ਸਮਝਾ ਰਹੇ, ਮਹਾਰਾਜ ਕਹਿੰਦੇ ਰੰਗ ਲਾਗਾ ਅਤ ਲਾਲ ਦੇਵ। ਸੋ ਮਹਾਰਾਜ ਨੇ ਸਾਨੂੰ ਸਮਝਾਇਆ ਕਿਵੇਂ ਖੇਡਣੀ ਹੈ। ਮਹਾਰਾਜ ਕਹਿੰਦੇ ਸੰਤ ਜਨਾਂ ਦੀ ਸੰਗਤ 'ਚ ਬੈਠ ਕੇ, ਤੇ ਕਿਹਦੇ ਨਾਲ ਖੇਡਣੀ ਹੈ? ਸੰਤ ਜਨਾਂ ਦੇ ਨਾਲ। ਤੇ ਰੰਗ ਕਿਹੜਾ ਲੱਗੇਗਾ? ਮਹਾਰਾਜ ਕਹਿੰਦੇ ਲਾਲਾਂ ਦੀ ਨਿਆਈ ਰੰਗ ਲੱਗੇਗਾ। ਉਹ ਰੰਗ ਮਹਾਰਾਜ ਕਹਿੰਦੇ ਆ ਜਿਹੜਾ ਨਾ ਕਦੇ ਮੈਲਾ ਹੁੰਦਾ ਹੈ, ਨਾ ਹੀ ਕਦੇ ਉਤਰਦਾ ਹੈ, ਜਿਹੜਾ ਰੰਗ ਸਦਾ ਵਾਸਤੇ ਚੜ੍ਹ ਜਾਂਦਾ ਹੈ। ਉੱਥੇ ਫਿਰ ਸਦਾ ਹੋਲੀ ਬਣ ਜਾਂਦੀ ਹੈ ਸਾਡੀ ਪਿਆਰਿਓ। ਇਹ ਤੇ ਵੇਖਿਆ ਸੰਸਾਰੀ ਰੰਗ ਆਪਾਂ ਅੱਜ ਲਾਉਂਦੇ ਆ, ਹੋਲੀ ਵਾਲੇ ਦਿਨ ਲਾ ਲਏ, ਜਿੱਦਣ ਹੋਲੀ ਮਨਾਈ ਉਦਣ ਲਾ ਲਿਆ, ਰਾਤ ਨੂੰ ਨਹਾ ਲਿਆ, ਫਿਰ ਲੱਥ ਗਿਆ। ਉਹ ਰੰਗ ਇੱਕ ਵਾਰੀ ਜਦੋਂ ਲੱਗ ਜਾਂਦਾ ਫਿਰ ਉਤਰਦਾ ਨਹੀਂ, ਉੱਥੇ ਫਿਰ ਸਦਾ ਹੋਲੀ ਬਣ ਜਾਂਦੀ ਹੈ, ਰੋਜ਼ ਹੀ ਹੋਲੀ ਹੁੰਦੀ ਹੈ ਫਿਰ। ਪਰ ਪਿਆਰੀ ਸਾਧ ਸੰਗਤ ਜੀ, ਉਹ ਹੋਲੀ ਕੋਈ ਵਿਰਲੇ ਜਨ ਖੇਡਦੇ, ਉਹ ਸਾਡੇ ਮਨ ਦੀ ਹੋਲੀ ਹੈ, ਤਨ ਦੀ ਹੋਲੀ ਨਹੀਂ ਹੈ ਉਹ। ਸੋ ਇਸ ਕਰਕੇ ਮਹਾਰਾਜ ਨੇ ਸਾਨੂੰ ਬਾਣੀ 'ਚ ਸਮਝਾਇਆ ਕਿ ਜੇ ਤੁਸੀਂ ਉਹ ਹੋਲੀ ਖੇਡਣਾ ਚਾਹੁੰਦੇ ਹੋ, ਪਹਿਲਾਂ ਗਿਆਨ ਲਵੋ, ਸੋਝੀ ਲਵੋ ਉਹਦੀ ਕਿ ਕਿਵੇਂ ਆਪਾਂ ਨਾਮ ਧਿਆ ਕੇ ਹੋਲੀ ਖੇਡ ਸਕਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਸਾਡੇ ਕੋਲ ਗਿਆਨ ਹੋਣਾ ਚਾਹੀਦਾ, ਗੁਰ ਹੋਣਾ ਚਾਹੀਦਾ, ਤਰੀਕਾ ਹੋਣਾ ਚਾਹੀਦਾ ਹੋਲੀ ਖੇਡਣ ਵਾਸਤੇ। ਤੇ ਫਿਰ ਜਦੋਂ ਆਪਾਂ ਸੰਗਤ ਵਿੱਚ ਬੈਠ ਕੇ ਹੋਲੀ ਖੇਡਾਂਗੇ ਤੇ ਫਿਰ ਸਾਡਾ ਮਿਲਿਆ ਹੋਇਆ ਜੀਵਨ ਜਿਹੜਾ ਉਹ ਪ੍ਰਵਾਨ ਹੋ ਜਾਏਗਾ।
ਸੋ ਇਸ ਕਰਕੇ ਆਪਾਂ ਉਹ ਹੋਲੀ ਖੇਡੀ ਜਿਹੜੀ ਵਿਰਲਿਆਂ ਦੀ ਹੋਲੀ ਹੈ, ਜਿਹੜੀ ਭਗਤਾਂ ਦੀ ਹੋਲੀ ਹੈ, ਸੰਤ ਜਨਾਂ ਦੀ ਹੋਲੀ ਹੈ, ਤਾਂ ਜੋ ਆਪਾਂ ਨੂੰ ਮਿਲਿਆ ਹੋਇਆ ਜੀਵਨ ਵੀ ਸਫਲ ਹੋ ਜਾਵੇ। ਜਿਸ ਕਾਰਜ ਵਾਸਤੇ, ਜਿਸ ਮਕਸਦ ਵਾਸਤੇ ਆਪਾਂ ਸੰਸਾਰ 'ਚ ਆਏ ਹਾਂ, ਉਹ ਸਾਡਾ ਮਕਸਦ ਵੀ ਪੂਰਾ ਹੋ ਜਾਵੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਆਪਾਂ ਉਹ ਰੰਗ ਚਾੜੀਏ ਪਿਆਰਿਓ ਜਿਹੜਾ ਰੰਗ ਕਦੇ ਨਹੀਂ ਉਤਰਦਾ, ਨਾ ਕਿ ਕੋਈ ਸਰੀਰਕ ਰੰਗ। ਹਾਂ, ਕੋਈ ਉਹ ਰੰਗ ਚਾੜ੍ਹਦਾ ਵੀ ਹੈ, ਕੋਈ ਰੰਗ ਖੇਡ ਵੀ ਲੈਂਦਾ ਪਿਆਰਿਓ, ਉਹ ਸਿਰਫ ਖੇਡਣ ਮੱਲਣ ਦੀਆਂ ਚੀਜ਼ਾਂ ਹੁੰਦੀਆਂ ਨੇ। ਪਰ ਆਪਾਂ ਉਸ ਚੀਜ਼ ਦੀ ਗੱਲ ਕਰਦੇ ਪਏ ਹਾਂ ਵੀ ਐਸਾ ਕੰਮ ਕਰੀਏ ਕਿ ਸਾਡਾ ਜੀਵਨ ਹੀ ਸਫਲ ਹੋ ਜਾਵੇ। ਸੋ ਉਹਦੇ ਵਾਸਤੇ ਪਹਿਲਾਂ ਆਪਾਂ ਗਿਆਨ ਲੈਣਾ ਹੁੰਦਾ, ਸੋਝੀ ਲੈਣੀ ਹੁੰਦੀ ਹੈ, ਤੇ ਫਿਰ ਆਪਾਂ ਨਾਮ ਨੂੰ ਧਿਆਉਣ ਦੀ ਜਾਚ ਸਿੱਖ ਕੇ ਫਿਰ ਆਪਾਂ ਨਾਮ ਨੂੰ ਧਿਆਉਣਾ ਹੁੰਦਾ ਹੈ। ਕਿਹੜੇ ਨਾਮ ਨੂੰ ਧਿਆਉਣਾ ਹੈ, ਕਿਵੇਂ ਧਿਆਉਣਾ ਹੈ, ਨਾਮ ਦੇ ਉੱਤੇ ਅੱਗੇ ਵੀ ਵੀਡੀਓ ਬਣੀ ਹੋਈ ਹੈ, ਇੱਕ ਦੋ ਵੀਡੀਓ ਬਣੀਆਂ ਨੇ। ਸੋ ਸਭ ਤੋਂ ਪਹਿਲਾਂ ਆਪਾਂ ਗੁਰ ਲੈਣਾ ਹੁੰਦਾ ਹੈ। ਗਿਆਨ ਦਾ ਸੁਰਮਾ ਮਹਾਰਾਜ ਕਹਿੰਦੇ ਇਹਨਾਂ ਨੇਤਰਾਂ ਦੇ ਵਿੱਚ ਪਾ ਕੇ ਆਪਾਂ ਉਸ ਪ੍ਰਕਾਸ਼ ਰੂਪੀ ਨਾਮ ਨੂੰ ਧਿਆ ਕੇ ਉਹ ਲਾਲਾਂ ਦੀ ਨਿਆਈ ਰੰਗ ਜਿਹੜਾ ਆਪਣੇ ਮਨ ਨੂੰ ਚਾੜ੍ਹ ਕੇ ਫਿਰ ਸੱਚੀ ਹੋਲੀ ਜਿਹੜੀ ਉਹ ਸਾਡੀ ਬਣ ਜਾਂਦੀ ਹੈ। ਤੇ ਫਿਰ ਸਦਾ ਵਾਸਤੇ ਪਿਆਰਿਓ ਆਪਾਂ ਹੋਲੀ ਖੇਡਦੇ ਹਾਂ ਤੇ ਸਦਾ ਵਾਸਤੇ ਫਿਰ ਸਾਡਾ ਜੀਵਨ ਜਿਹੜਾ ਉਹ ਆਨੰਦਮਈ ਬਣ ਜਾਂਦਾ ਹੈ। ਸੋ ਜਿਹੜੇ ਵੀ ਜੀਵ ਉਸ ਗਿਆਨ ਨੂੰ ਸਮਝਣਾ ਚਾਹੁੰਦੇ ਆ, ਸੱਚੀ ਹੋਲੀ ਖੇਡਣਾ ਚਾਹੁੰਦੇ ਆ, WhatsApp number ਆਪਾਂ ਮੈਂਸ਼ਨ ਕੀਤਾ ਹੋਇਆ ਹੈ, ਉਹਦੇ ਤੇ ਮੈਸੇਜ ਕਰਕੇ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਅਭਿਆਸ ਬਾਰੇ, ਗਿਆਨ ਬਾਰੇ ਆਪਾਂ ਸੋਝੀ ਲੈ ਸਕਦੇ ਹਾਂ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਸਿਰਫ ਆਪਾਂ ਇੰਨੀ ਕੁ ਵੀਡੀਓ 'ਚ ਆਪਾਂ ਅਜਿਹੀ ਸਮਝਿਆ ਕਿ ਕਿਹੜੀ ਹੋਲੀ ਜਿਹੜੀ ਹੈ ਉਹ ਸਾਡੀ ਪ੍ਰਵਾਨ ਹੈ ਤੇ ਕਿਵੇਂ ਆਪਾਂ ਉਹ ਹੋਲੀ ਖੇਡਣੀ ਹੈ। ਸੋ ਕੋਈ ਜੀਵ ਇਹ ਨਾ ਆਪਣੇ ਆਪ 'ਚ ਮਹਿਸੂਸ ਕਰੇ ਕਿ ਹੋਲੇ ਮਹੱਲੇ ਦਾ ਜ਼ਿਕਰ ਨਹੀਂ ਕੀਤਾ, ਉਹ ਇੱਕ ਟੌਪਿਕ ਅਲੱਗ ਹੈ ਪਿਆਰਿਓ। ਆਪਾਂ ਸਿਰਫ ਰੰਗ ਦੀ ਗੱਲ ਕਰਦੇ ਪਏ ਕਿ ਕਿਹੜਾ ਰੰਗ ਜਿਹੜਾ ਐਸਾ ਹੈ ਜਿਹੜਾ ਆਪਾਂ ਆਪਣੇ ਮਨ ਦੇ ਉੱਤੇ ਚਾੜ੍ਹਨਾ ਹੁੰਦਾ ਹੈ। ਆਪਾਂ ਇਹਦੇ ਵਿੱਚ ਗੁਰਬਾਣੀ ਅਨੁਸਾਰ ਜਿਸ ਰੰਗ ਦੀ ਗੱਲ, ਜਿਸ ਨਾਮ ਦੀ ਗੱਲ ਬਾਣੀ ਕਰਦੀ ਹੈ, ਜਿਸ ਲਾਲ ਰੰਗ ਦੀ ਗੱਲ ਬਾਣੀ ਕਰਦੀ ਹੈ, ਲਾਲਾਂ ਦੀ ਨਿਆਈ ਜਿਹੜਾ ਰੰਗ ਹੈ ਉਹਦੀ ਗੱਲ ਬਾਣੀ ਕਰਦੀ ਹੈ, ਉਸ ਚੀਜ਼ ਦੀ ਆਪਾਂ ਗੱਲ ਕੀਤੀ ਹੈ। ਇਸ ਕਰਕੇ ਆਪਾਂ ਉਸ ਚੀਜ਼ ਦਾ ਕੋਈ ਜ਼ਿਕਰ ਨਹੀਂ ਕੀਤਾ। ਸੋ ਇਸ ਕਰਕੇ ਇਸ ਚੀਜ਼ ਨੂੰ ਆਪਾਂ ਮਹਿਸੂਸ ਨਹੀਂ ਕਰਨਾ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।